ਪਿਆਰ ਕਰੋ, ਪਿਆਰ ਕਰੋ, ਪਿਆਰ ਕਰੋ, ਪਿਆਰ ਕਰੋ, ਸਿਰਫ ਪਿਆਰ ਕਰੋ, ਕਿਉਂਕਿ ਮੈਂ ਸੀਰੀਜ਼ ਸਿਰਫ ਪਿਆਰ ਕੀਤਾ ਰੀਅਲ ਲਾਈਫ। ਮੈਨੂੰ ਫਸਟ ਸਾਈਟ ਤੇ ਜਿਹੜਾ ਲਵ ਹੋਇਆ ਪਹਿਲੀ, ਜਦੋਂ ਘੰਟੀ ਵੱਜਦੇ ਆਪਾਂ ਕਹਿੰਦੇ ਕਿ ਯਾਰ ਆਹ ਵੀ ਇਹਨਾਂ ਮੈਂ ਵਿਆਹ ਕਰਾਉਣਾ ਜਾਂ ਇਹ ਕੁੜੀ ਮੈਨੂੰ ਚਾਹੀਦੀ ਲਾਈਫ 'ਚ।
ਮੈਮ, ਤੁਹਾਡੇ ਵੱਲੋਂ ਕੀ ਮੈਸੇਜ ਹੈ?
ਤੁਸੀਂ ਵੇਖੋਗੇ ਕਿੱਥੋਂ ਤੱਕ ਹੱਦ ਜਾਂਦੀ ਪਿਆਰ ਦੀ।
ਓਏ ਹੋਏ, ਕੀ ਬਾਤ ਹੈ।
ਤੇ ਹਰ ਇੱਕ ਬੰਦੇ ਦਾ ਇਹ ਕਹਿੰਦੇ ਨੇ ਨਾ, ਕਾਲਜਾ ਨਿਕਲ ਕੇ ਹੱਥ 'ਚ ਆ ਜਾਣਾ, ਕਿ ਕੋਈ ਜਿੱਦਾਂ ਦੀ ਸਿਚੁਏਸ਼ਨ ਉੱਥੇ ਹੋਏਗੀ।
ਜੋ ਸਿਚੁਏਸ਼ਨ ਉੱਥੇ ਹੋਊਗੀ, ਹਾਂ।
ਮਤਲਬ ਮੈਨੂੰ ਲੱਗਦਾ ਹੈ 2025 ਚ ਰੈਜ਼ੋਲੂਸ਼ਨ ਲਿਆ ਸੀ, ਹੈ ਨਾ, Punjabi Industry ਨੂੰ ਹਿੱਟ ਫਿਲਮਾਂ ਮੈਂ ਦੇਣੀ ਹੈ ਬਸ।
ਨਹੀਂ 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 ਨਹੀਂ, ਇਦਾਂ ਦਾ ਕੁਝ ਨਹੀਂ ਹੈ ਜੀ। ਮੈਨੂੰ ਇਹ ਆ ਕਿ ਕੰਮ ਕਰਦੇ ਰਹੋ ਜੀ, ਮੈਨੂੰ ਵਧੀਆ ਲੱਗਦਾ।
ਕਿਵੇਂ ਦਾ ਕਿਰਦਾਰ ਹੈ ਇਸ ਵਾਰ ਦੇਖਣ ਨੂੰ, ਕਿਵੇਂ ਦਾ ਮਿਲੂਗਾ?
She is bold, she is rich. ਉਹੀ ਜਿਹਨੂੰ ਵਾਇਲੈਂਸ ਪਸੰਦ ਹੈ, ਮਤਲਬ ਜਿੱਦਾਂ ਇੱਦਾਂ ਵੀ ਮਾਚੋ ਮੈਨ ਕਾਈਂਡ ਆਫ we.
Sir, ਜੇ ਤੁਹਾਡੇ ਕਰੈਕਟਰ ਦੀ ਗੱਲ ਕਰੀਏ।
ਪਿਆਰ ਪਿੱਛੇ ਇੱਕ ਕਿਰਦਾਰ ਪਿਆਰ ਨੂੰ ਜਿੱਤਣ ਲਈ ਕੀ ਕੁਛ ਕਰਦਾ ਹੈ, ਇਹ ਉਹਨਾਂ ਦੀ ਕਹਾਣੀ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ Rozana Spokesman ਤੇ ਤੁਹਾਡਾ ਸਵਾਗਤ ਕਰਦੀ ਹਾਂ। ਚੌਪਾਲ ਤੇ ਇੱਕ ਬਹੁਤ ਹੀ ਪਿਆਰਾ ਕਨਸੈਪਟ ਲੈ ਕੇ ਇੱਕ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ, Maaye Main Ik Shikra Yaar Banaya। ਉਹਦੀ ਕਾਸਟ ਸਾਡੇ ਨਾਲ ਨੇ, ਡਾਇਰੈਕਟਰ ਸਾਡੇ ਨਾਲ ਨੇ। ਆਓ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਦੱਸਦੇ ਹਾਂ ਇਸ ਵੈਬ ਸੀਰੀਜ਼ ਦਾ ਕੀ ਕਨਸੈਪਟ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ।
ਕਿਵੇਂ ਹੋ?
ਬਿਲਕੁਲ ਠੀਕ।
ਸਭ ਵਧੀਆ।
ਚੜ੍ਹਦੀ ਕਲਾ।
ਸਰ, ਪਹਿਲਾਂ ਤਾਂ ਕੁਐਸਚਨ ਤੁਹਾਡੇ ਤੋਂ, ਕੀ ਕਨਸੈਪਟ, ਨਵਾਂ ਕੀ ਕਨਸੈਪਟ ਲੈ ਕੇ ਆਏ ਹੋ?
ਕਨਸੈਪਟ ਬੇਸਿਕਲੀ ਇਹ ਜੀ, ਰੋਮਾਂਟਿਕ ਥ੍ਰਿਲਰ ਵੈਸੇ ਹੀ ਮੈਨੂੰ ਲੱਗਦਾ ਪੰਜਾਬੀ 'ਚ ਬਹੁਤ ਘੱਟ ਟਰਾਈ ਹੋਈਆਂ ਨੇ, ਤੇ ਉਹ ਵੀ ਈਵਨ ਵੈਬ ਸੀਰੀਜ਼ ਦੇ ਵਿੱਚ। ਤਾਂ ਤੁਹਾਨੂੰ ਇੱਕ ਲੌਂਗ ਫਾਰਮੈਟ ਦੇ ਵਿੱਚ ਪਹਿਲੀ ਵਾਰੀ ਪਿਆਰ ਮੁਹੱਬਤ ਤੇ ਐਕਸ਼ਨ ਡਰਾਮਾ ਦੇਖਣ ਨੂੰ ਮਿਲੂਗਾ, ਹਨਾ? ਤਾਂ ਰੋਮਾਂਟਿਕ ਥ੍ਰਿਲਰ ਜ਼ੋਨਰ ਹੈਗਾ ਵੈਬ ਸੀਰੀਜ਼ ਦਾ, ਤਾਂ ਮੈਨੂੰ ਲੱਗਦਾ ਲੋਕ ਇੰਜੋਏ ਕਰਨਗੇ। ਔਰ ਦੂਸਰੀ ਚੀਜ਼, ਕਹਾਣੀ ਬਹੁਤ ਯੂਨੀਕ ਹੈ, ਤੁਹਾਨੂੰ ਹਰ ਕਰੈਕਟਰ ਨਾਲ ਤੁਸੀਂ ਰਿਲੇਟ ਕਰ ਪਾਓਗੇ।
ਜੀ।
ਤੁਸੀਂ ਮਤਲਬ ਮੈਨੂੰ ਲੱਗਦਾ ਹੈ 2025 ਚ ਰੈਜ਼ੋਲੂਸ਼ਨ ਲਿਆ ਸੀ, ਹੈ ਨਾ, Punjabi Industry ਨੂੰ ਹਿੱਟ ਫਿਲਮਾਂ ਮੈਂ ਦੇਣੀ ਹੈ ਬਸ।
ਨਹੀਂ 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 ਨਹੀਂ, ਇਦਾਂ ਦਾ ਕੁਝ ਨਹੀਂ ਹੈ ਜੀ। ਮੈਨੂੰ ਇਹ ਆ ਕਿ ਕੰਮ ਕਰਦੇ ਰਹੋ ਜੀ, ਮੈਨੂੰ ਵਧੀਆ ਲੱਗਦਾ ਤੇ ਇਹ ਮੇਰਾ ਫੇਵਰੇਟ ਜ਼ੋਨ ਆ ਵੈਬ ਸੀਰੀਜ਼। ਤਾਂ OTT ਤੇ ਮੈਨੂੰ ਇਹ ਆ ਕਿ OTT ਤੇ ਮੈਂ ਕੰਮ ਕਰਾਂ, ਕਿਉਂਕਿ ਸਿਨੇਮਾ ਚਲੋ ਲਗਾਤਾਰ ਕਰ ਰਿਹਾ, ਕਿਉਂਕਿ ਇਹਦੇ ਵਿੱਚ ਸਪੇਸ ਜ਼ਿਆਦਾ ਹੁੰਦੀ ਆ ਆਰਟਿਸਟ ਕੋਲ, ਔਰ ਇੱਕ ਲੌਂਗ ਫਾਰਮੈਟ ਜਿਵੇਂ ਵੀਰੇ ਨੇ ਦੱਸਿਆ ਉਹ ਚੀਜ਼ ਆ, ਤੇ ਦੂਸਰਾ ਥ੍ਰਿਲ ਵੈਬ ਸੀਰੀਜ਼ ਆ।
ਜੀ।
ਔਰ ਜਿੰਨੀਆਂ ਵੀ ਇੰਟਰਵਿਊ ਹੋ ਰਹੀਆਂ ਨੇ, ਵਾਰ-ਵਾਰ ਉਹਨਾਂ ਦੇ ਮੂੰਹੋਂ ਫਿਲਮ ਨਿਕਲ ਰਿਹਾ। ਉਹਦੀ ਵਜ੍ਹਾ ਇਹ ਆ ਵੀ ਇੱਥੇ ਵੈਬ ਸੀਰੀਜ਼ਾਂ ਘੱਟ ਬਣਦੀਆਂ ਨੇ, ਸੋ ਇੰਟਰਵਿਊ ਮੈਨੂੰ ਲੱਗਦਾ ਕਿ ਫਿਲਮਾਂ ਦੀਆਂ ਜ਼ਿਆਦਾ ਹੁੰਦੀਆਂ ਨੇ।
ਹੂੰ
ਪਰ ਬਹੁਤ ਟਾਈਮ ਬਾਅਦ ਇੱਕ ਜਿਵੇਂ ਕਹਿ ਦਈਏ ਥ੍ਰਿਲ ਵੈਬ ਸੀਰੀਜ਼, ਔਰ ਪੰਜਾਬੀ 'ਚ ਤਾਂ ਮੈਨੂੰ ਲੱਗਾ ਇਦਾਂ ਦੀ ਕਹਾਣੀ ਟਰਾਈ ਨਹੀਂ ਹੋਈ, ਕਿਉਂਕਿ ਜਦੋਂ ਆਪਾਂ ਸ਼ਿਕਰਾ ਵਰਡ ਸੋਚਦੇ ਹਾਂ ਤਾਂ ਉਹ Shiv Kumar Batalvi ਜੀ ਦਾ ਉਹ
ਹੂੰ
ਹਾਂਜੀ, ਗਾ
ਆਪਾਂ ਨੂੰ ਇਹ ਗੀਤ ਯਾਦ ਆਉਂਦਾ।
ਜੀ।
ਤਾਂ ਬਟ ਜਿਹੜੀ ਇਹ ਕਹਾਣੀ ਆ, ਇਸ ਗੱਲ ਨੂੰ ਤੁਸੀਂ ਇੱਕ ਥ੍ਰਿਲ ਦੇ ਵਿੱਚ ਵੀ ਕਹਿ ਸਕਦੇ ਹੋ। ਇਹ ਸਾਡੇ ਰਾਈਟਰ ਤੇ ਸਾਡੇ ਡਾਇਰੈਕਟਰ ਨੇ ਬਹੁਤ ਬਖੂਬੀ ਨਿਭਾਇਆ। ਸੋ ਆਡੀਅੰਸ ਨੂੰ ਮਤਲਬ ਇਹਦੇ ਕਿਰਦਾਰਾਂ ਨਾਲ ਜੁੜਨਗੇ, ਔਰ ਮੈਨੂੰ ਉਮੀਦ ਆ ਕਿ ਸੈਕੰਡ ਸੀਜ਼ਨ ਦੀ ਉਹ ਜਿੱਥੇ ਐਂਡ ਹੋਊਗਾ ਤਾਂ ਉਹ ਸੈਕੰਡ ਸੀਜ਼ਨ ਦੀ ਉਮੀਦ ਜ਼ਰੂਰ ਕਰਨਗੇ।
ਜੀ ਸਰ, ਜੇ ਅਸੀਂ ਤੁਹਾਡੇ ਕਿਰਦਾਰ ਦੀ ਗੱਲ ਕਰੀਏ, ਕਿਵੇਂ ਦਾ ਕਿਰਦਾਰ ਹੈ ਇਸ ਵਾਰ?
ਜੀ। ਇਸ ਵਾਰ ਥੋੜਾ ਜਿਵੇਂ ਕਹਿ ਦਈਏ, ਮੈਨੂੰ ਹਮੇਸ਼ਾ ਹੁੰਦਾ ਕਿ ਥੋੜਾ ਅਲੱਗ ਚੀਜ਼ ਹੋਵੇ, ਪਿਛਲਾ ਕਰੈਕਟਰ ਤੇ ਹੁਣ ਦਾ ਕਰੈਕਟਰ ਜੋ ਮੈਂ ਕਰ ਰਿਹਾ, ਮੈਨੂੰ ਇਹ ਹੁੰਦਾ ਕਿ ਉਹਦੀ ਲੁੱਕ 'ਚ ਵੀ ਅਲੱਗ ਹੋਵੇ। ਇਹ ਕਰੈਕਟਰ ਬਹੁਤ ਟਫ ਸੀ। ਟਫ ਇਸ ਕਰਕੇ ਸੀ ਕਿ ਜਦੋਂ ਅਸੀਂ ਇਹਦੀ ਰੀਡਿੰਗ ਕਰਦੇ ਹੁੰਦੇ ਸੀ ਸਾਡੇ ਰਾਈਟਰ, ਤਾਂ ਕਈ ਵਾਰੀ ਉਹ ਇਸ ਚੀਜ਼ ਤੇ ਕਨਫਿਊਜ਼ ਹੋ ਜਾਂਦੇ ਸੀ ਕਿ ਅਸੀਂ ਪਰਫਾਰਮ ਕਿਵੇਂ ਕਰੀਏ, ਕਿਉਂਕਿ ਜੋ ਵੈਬ ਸੀਰੀਜ਼ 'ਚ ਜੋ ਕਰ ਰਿਹਾ ਉਹ ਕੌਨਸ਼ੀਅਸ ਹੈ ਜਾਂ ਨਹੀਂ ਹੈ, ਕਿਉਂਕਿ ਉਹ ਜਿਹੜੀ ਗੱਲ ਬੋਲੀ ਗਈ ਆ, ਜਿਹੜੇ ਉਹ ਡਿਸੀਜਨ ਲੈਂਦਾ, ਇੱਕ ਦੋ ਤਾਂ ਇਹੋ ਜਿਹੇ ਡਿਸੀਜਨ ਨੇ ਕਿ ਜਦੋਂ ਆਡੀਅੰਸ ਦੇਖੂਗੀ ਉਹ ਇਸ ਗੱਲ ਤੇ ਹੈਰਾਨ ਹੋਊਗੀ ਕਿ ਇਸ ਬੰਦੇ ਨੇ ਇਹ ਡਿਸੀਜਨ
ਹੂੰ
ਜੀ,
ਕਿਉਂ ਲਿਆ, ਜਦੋਂ ਕਿ ਇਹਦੀ ਮਦਰ ਨੇ ਜਿਹੜੀ ਗੱਲ ਬੋਲੀ ਆ ਉਹਦਾ ਮੀਨਿੰਗ ਹੋਰ ਆ।
ਹੂੰ
ਹੋਰ ਹੈ।
ਹੂੰ
ਤਾਂ ਮੈਨੂੰ ਉਹ ਪਰਫਾਰਮ ਕਰਨਾ ਬਹੁਤ ਔਖਾ ਸੀ, ਕਿਉਂਕਿ ਕੌਨਸ਼ੀਅਸ ਜਦੋਂ ਆਪਾਂ ਐਜ਼ ਐਨ ਆਰਟਿਸਟ ਤਾਂ ਕੌਨਸ਼ੀਅਸ ਹੁੰਦੇ ਆ, ਪਰ ਜਦੋਂ ਤੁਸੀਂ ਉਹ ਕਰੈਕਟਰ ਪਰਫਾਰਮ ਕਰਦੇ ਹੋ ਜਿਹੜਾ ਕਨਫਿਊਜ਼ਨ ਹੈਗਾ, ਜਿਹਨੂੰ ਕਨਫਿਊਜ਼ਨ ਫੀਲ ਹੁੰਦੀ ਆ ਕਿ ਆਹ ਸ਼ਬਦ ਦਾ ਮੀਨਿੰਗ ਕੀ ਹੈਗਾ, ਤਾਂ ਉਹਨੂੰ ਪਰਫਾਰਮ ਕਰਨਾ ਬਹੁਤ ਔਖਾ ਸੀ।
ਹੂੰ
ਔਰ ਫਿਰ ਤੁਸੀਂ ਇੱਕ ਲੌਂਗ ਫਾਰਮੈਟ ਵਿੱਚ ਪੂਰੀ ਵੈਬ ਸੀਰੀਜ਼ ਦੇ ਵਿੱਚ ਪਰਫਾਰਮ ਕਰ ਰਹੇ ਹੋ, ਤਾਂ ਫਿਰ ਉਹ ਚੀਜ਼ ਨੂੰ ਹੋਲਡ ਕਰਨਾ 40-45 ਦਿਨ, ਤਾਂ ਉਹ ਬਹੁਤ ਟਫ ਹੈਗਾ ਸੀ।
ਹੂੰ
ਔਰ ਮੈਨੂੰ ਉਮੀਦ ਆ ਕਿ ਇਹ ਇੱਕ ਜਿਹੜਾ ਕਰੈਕਟਰ ਲੋਕਾਂ ਨੂੰ ਡਿਫਰੈਂਟ ਫੀਲ ਕਰਾਊਗਾ ਔਰ ਉਹਨਾਂ ਨੂੰ ਯਾਦ ਰਹੂਗਾ।
ਹੂੰ
ਸਰ, ਥੋੜਾ ਜਿਹਾ ਔਖਾ ਲੱਗਿਆ ਵੀ ਤੁਸੀਂ ਹੁਣ ਗ੍ਰੇ ਸ਼ੇਡ ਜਾਂ ਜਿਵੇਂ ਕਰਕੇ ਆਉਂਦੇ ਹੋ, ਹੈ ਨਾ, ਇੱਕ ਇਹ ਇਸ ਵੈਬ ਸੀਰੀਜ਼ 'ਚ ਮੈਨੂੰ ਲੱਗਦਾ ਥੋੜਾ ਪੋਲਾ ਟਾਈਪ ਜਿਹਾ ਲੁੱਕ ਹੈ।
ਮੈਨੂੰ ਇਹ ਸੀ ਕਿ ਲਗਾਤਾਰ ਥੋੜਾ ਜਿਹਾ ਗ੍ਰੇ ਸ਼ੇਡ ਹੋ ਗਏ ਸੀ ਤੇ ਮੈਂ ਖੁਦ ਇਹ ਚਾਹੁੰਦਾ ਸੀ ਕਿ ਕੋਈ ਇਦਾਂ ਦੀ ਚੀਜ਼ ਕਰਾਂ ਕਿ ਮੈਂ ਜਿਹੜੀ ਇੱਕ ਸੌਫਟ ਕਾਰਨਰ ਹੁੰਦਾ ਇੱਕ ਆਰਟਿਸਟ ਦਾ, ਉਹ ਜ਼ਿੰਦਾ ਰਹੇ।
ਹੂੰ
ਜਿਹੜੀਆਂ ਪਹਿਲਾਂ ਜਿਵੇਂ ਰੱਬ ਦਾ ਰੇਡੀਓ ਜਾਂ ਰੌਕੀ ਮੈਂਟਲ 'ਚ ਇੱਕ ਸੌਫਟ ਸੀ ਅਮਾਨਤ, ਤਾਂ ਉਸ ਤੋਂ ਬਾਅਦ ਜਿਹੜਾ ਇੱਕ ਜ਼ੋਨ ਵਾਰਨਿੰਗ ਵਾਲਾ ਆ ਉਹ ਚੱਲਿਆ।
ਜ਼ਿੰਦਾ ਰਹੇ। ਹਾਂ,
ਤਾਂ ਮੈਨੂੰ ਇਹ ਸੀ ਕਿ ਮੈਂ ਉਹ ਟਾਈਪ ਕਾਸਟ ਨਾ ਹੋ ਜਾਂ ਕਿ ਹਰ ਮੇਕਰ ਉਦਾਂ ਸੋਚੇ, ਬਟ ਮੈਂ ਜੱਸੀ ਨੂੰ thank you ਕਹੂੰਗਾ ਕਿ ਇਸ ਕਰੈਕਟਰ ਲਈ ਉਹਨੇ ਮੈਨੂੰ ਸੋਚਿਆ ਔਰ ਮੈਨੂੰ ਬੜਾ ਵਧੀਆ ਲੱਗਿਆ ਕਿ ਦੁਬਾਰਾ ਫਿਰ ਉਹ ਜ਼ੋਨ ਪਰਫਾਰਮ ਕਰਨਾ।
ਇੱਕੋ ਜਿਹੀ ਫਿਲਮ, ਵੈਬ ਸੀਰੀਜ਼ ਫਿਲਮਾਂ।
ਬਟ ਇਹ ਥੋੜਾ ਸੌਫਟ ਹੁੰਦਾ ਹੁੰਦਾ ਥੋੜਾ ਬਰੂਟਲ ਹੋ ਜਾਂਦਾ, ਬਟ ਉਹ ਬਰੂਟੈਲਿਟੀ ਉਹਦੀ ਸੌਫਟ ਨੇਚਰ ਦੇ ਵਿੱਚੋਂ ਹੀ ਨਿਕਲ ਕੇ ਆਉਂਦੀ ਹੈ।
ਹੂੰ ਹੂੰ
ਤੁਹਾਨੂੰ ਕਿਵੇਂ ਲੱਗਿਆ ਵੀ ਇਹ ਇਸ ਕਰੈਕਟਰ ਲਈ ਫਿੱਟ ਨੇ, ਵੀ ਇਹ ਵੀ ਸਾਰਾ ਦਿਨ ਹੈ ਨਾ ਪਿਛਲੇ ਗ੍ਰੇ ਸ਼ੇਡ ਕਰਕੇ ਆ ਰਹੇ ਨੇ, ਫਿਰ ਤੁਹਾਨੂੰ ਕਿਵੇਂ ਲੱਗਿਆ ਵੀ ਇਹ ਵਾਲਾ ਰੋਲ ਇਹਨਾਂ ਨੂੰ ਦੇਣਾ ਚਾਹੀਦਾ?
Because ਮੈਨੂੰ ਇਹ ਲੱਗਦਾ ਹੁੰਦਾ ਇੱਕ ਕਰੈਕਟਰ ਤੇ ਜੋ ਇਹ ਸਪੈਸੀਫਿਕ ਇਹਨਾਂ ਦਾ ਕਰੈਕਟਰ ਹੈਗਾ ਉਹਦੇ ਤੇ ਆਡੀਅੰਸ ਨੂੰ ਬਲੀਵ ਹੋਵੇ, ਹੈ ਨਾ, ਕਿ ਹਾਂ ਇਹ ਹੋ ਸਕਦਾ।
ਹੂੰ
ਔਰ ਦੂਸਰੀ ਚੀਜ਼ ਹੈ ਕਿ ਇਹਨਾਂ ਦੇ ਇੱਕ ਜਰਨੀ ਹੈਗੀ, not even soft, ਉਹ ਸੌਫਟ ਤੋਂ ਭੋਲੇ ਤੋਂ ਆਪਣਾ ਢਿੱਲੇ ਤੋਂ ਕਹਿ ਸਕਦੇ ਹਾਂ ਉਹਦੀ ਜਰਨੀ ਹੈਗੀ ਆ।
ਹੂੰ ਹੂੰ
ਔਰ ਉਹ ਇਹ ਨਹੀਂ ਹੈਗਾ ਕਿ ਇੱਕਦਮ ਉਹ ਨੈਗੇਟਿਵ ਜ਼ੋਨ 'ਚ ਚਲਾ ਗਿਆ ਜਾਂ ਇੱਕਦਮ ਉਹ ਗ੍ਰੇ ਹੋ ਗਿਆ।
ਹੂੰ
ਉਹਦੀ ਇੱਕ ਜਰਨੀ ਹੈ ਕਿ ਉਹ ਕਿੱਦਾਂ ਉਹਨੂੰ ਸਟੈਪ ਮਿਲਦੇ ਗਏ, ਉਹਨੂੰ ਜਿੱਦਾਂ ਦੇ ਕਿਰਦਾਰ ਮਿਲੇ, ਜਿੱਦਾਂ ਦੀ ਸਿਚੁਏਸ਼ਨ ਮਿਲੀ, ਉਹ ਉਸ ਹਿਸਾਬ ਨਾਲ ਬਦਲਦਾ ਗਿਆ, ਹਨਾ।
ਹੂੰ
ਉਹ ਇੱਕ ਪਿਆਰ ਨੂੰ ਪਾਉਣ ਲਈ ਉਹਦੀ ਇੰਤਹਾ ਹੈਗੀ ਹੈ ਇੱਕ ਕਿ ਉਹ ਕਿਸ ਹੱਦ ਤੱਕ ਗਿਆ। ਤਾਂ ਮੈਨੂੰ ਲੱਗਦਾ ਸੀ ਕਿ ਉਹ ਲੋਕਾਂ ਨੂੰ ਬਲੀਵੇਬਲ ਜ਼ਰੂਰ ਲੱਗਣਾ ਚਾਹੀਦਾ। ਔਰ ਇਹਨਾਂ ਦੇ ਮੈਂ ਪਿਛਲੇ ਜਿਹੜੇ ਕਿਰਦਾਰ ਸੀਗੇ, ਇਸ ਤੋਂ ਵਾਰਨਿੰਗ ਤੋਂ ਪਹਿਲਾਂ ਵੀ ਦੇਖੇ ਨੇ, ਵਾਰਨਿੰਗ ਵੀ ਦੇਖੀ ਹੈ ਸਾਰੀਆਂ, ਤਾਂ ਉਹ ਇੱਕ ਆਈਡੀਆ ਹੋ ਜਾਂਦਾ ਤੁਹਾਨੂੰ ਕਿ ਇੱਕ ਕਰੈਕਟਰ ਆ ਜਿਹੜਾ ਇਹ ਸਾਰੀਆਂ ਚੀਜ਼ਾਂ ਨੂੰ ਜਸਟੀਫਾਈ ਕਰ ਪਾਊਗਾ।
ਵਾਰਨਿੰਗ। ਮੈਮ, ਜੇ ਤੁਹਾਡੇ ਕਿਰਦਾਰ ਦੀ ਗੱਲ ਕਰੀਏ, ਕਿਵੇਂ ਦਾ ਕਿਰਦਾਰ ਹੈ ਇਸ ਵਾਰ ਦੇਖਣ ਨੂੰ, ਕਿਵੇਂ ਦਾ ਮਿਲੂਗਾ?
She is bold, she is rich ਜਿੱਦਾਂ ਆ, ਤੇ ਉਹਦਾ ਆਪਣਾ ਐਟੀਟਿਊਡ ਆਪਣੇ ਉਹਦੇ 'ਚ ਰਹਿੰਦੀ ਹੈਗੀ ਔਰੇ 'ਚ, ਤੇ ਸ਼ੀ ਲਾਈਕਸ ਅ ਗਾਏ ਉਹੀ ਜਿਹਨੂੰ ਵਾਇਲੈਂਸ ਪਸੰਦ ਹੈ, ਮਤਲਬ ਜਿੱਦਾਂ ਇੱਦਾਂ ਵੀ ਮਾਚੋ ਮੈਨ ਕਾਈਂਡ ਆਫ ਵੀ।
ਹੂੰ ਹੂੰ
ਮਤਲਬ ਉਹਦੀ ਜਿਹੜੀ ਜਰਨੀ ਆ ਉਹ ਮੋਸਟਲੀ ਇਹਨਾਂ ਦੋਵਾਂ ਨਾਲ ਹੀ ਜੁੜੀ ਹੋਈ ਆ।
ਹੂੰ
ਤੇ ਪਹਿਲਾਂ ਜਿੱਦਾਂ ਉਹ ਪਿਆਰ ਦੇ ਵਿੱਚ ਆ ਤਾਂ ਬਸ ਉਹਨੂੰ ਐ ਜਿਵੇਂ ਵੀ ਇਹ ਹੈਗਾ ਜਾਂ ਆਪਣੀ ਲਾਈਫ ਦੇ ਵਿੱਚ she is very busy, ਬਸ ਜੋ ਕੁੜੀਆਂ ਕਰਦੀਆਂ ਮੇਨਲੀ, ਹੈ ਨਾ। ਉਸ ਤੋਂ ਬਾਅਦ ਫਿਰ ਮਤਲਬ ਕੁਛ ਨਾ ਕੁਛ ਐਵੇਂ ਦਾ ਹੋਊਗਾ, ਸੋ ਡਰਾਸਟਿਕ ਚੇਂਜ ਆਉਂਦਾ ਉਹਦੀ ਲਾਈਫ ਦੇ ਵਿੱਚ ਵੀ। ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਜੋ ਉਹਨੇ ਕਦੇ ਰਿਅਲਾਈਜ਼ ਹੀ ਨਹੀਂ ਕੀਤੀਆਂ ਸੀ, then ਫਿਰ ਉਹ ਰਿਅਲਾਈਜੇਸ਼ਨ ਚ ਆਉਂਦੀ, ਅੱਛਾ ਵੀ this is also life, life happens eventually.
ਉਹ ਬਹੁਤ ਸਾਰਾ Suspense ਹੈਗਾ ਜਿਹੜਾ ਜ਼ਿਆਦਾ
ਹਾਂਜੀ, ਲਾਈਫ ਹੈਪਨਸ।
ਹਜੇ ਨਹੀਂ
ਨਹੀਂ ਦੱਸ ਸਕਦੀ।
ਪੂਰੀ ਕਹਾਣੀ ਨਹੀਂ ਦੱਸਣੀ,
ਡਿਸਕਲੋਜ਼ ਕਰਨਾ,
ਹਾਂਜੀ,
ਜੋ ਤੁਸੀਂ ਇਹਨਾਂ ਦੇ ਕਰੈਕਟਰ
ਨਾ ਹੀ ਦੱਸੀਏ ਬੈਟਰ।
ਨਹੀਂ, ਮੈਂ ਨਹੀਂ ਦੱਸ ਰਹੀ, I said life happens.
ਪੁੱਛੋਗੇ ਤਾਂ ਜੇ।
ਹਜੇ ਨਹੀਂ ਡਿਸਕਲੋਜ਼ ਕਰਨਾ।
ਹਾਂ ਜੀ।
ਹਾਂਜੀ, ਹਾਂ, ਜ਼ਿੰਦਗੀ ਇਵੈਂਚੁਅਲੀ।
ਹਾਂਜੀ ਸਰ, ਜੇ ਤੁਹਾਡੇ ਕਰੈਕਟਰ ਦੀ ਗੱਲ ਕਰੀਏ।
ਮੇਰਾ ਬਹੁਤ ਪਿਆਰਾ ਜਿਹਾ ਰੋਲ ਹੈ ਕਿ ਮੇਰੀ ਇੱਕ ਵਾਈਫ ਹੁੰਦੀ ਹੈ ਜਿਹੜੀ ਲੱਦਾਖ ਦੀ ਰਹਿਣ ਵਾਲੀ ਹੁੰਦੀ ਹੈ, ਜਿਹੜਾ ਇਹ ਨਿਭਾ ਰਹੇ ਨੇ। ਇਹ ਲੱਦਾਖ ਤੋਂ ਪੰਜਾਬ ਘੁੰਮਣ ਆਉਂਦੇ ਨੇ, ਉੱਥੇ ਮੈਨੂੰ ਦੇਖਦੇ ਨੇ, ਸਾਨੂੰ ਪਹਿਲਾਂ ਪਿਆਰ ਹੋ ਜਾਂਦਾ, ਫਿਰ ਮੇਰਾ ਸੁਪਨਾ ਟੁੱਟਦਾ ਤੇ ਮੈਨੂੰ ਲੱਗਦਾ ਕਿ ਇਹ ਕਹਾਣੀ ਨਹੀਂ ਹੈਗੀ, ਇਹ ਕਹਾਣੀ ਹੈਗੀ ਹੈ ਪਿਆਰ ਦੀ, ਸਿਰਫ ਔਰ ਸਿਰਫ ਪਿਆਰ ਦੀ। ਪਿਆਰ ਪਿੱਛੇ ਇੱਕ ਕਿਰਦਾਰ ਪਿਆਰ ਨੂੰ ਜਿੱਤਣ ਲਈ ਕੀ ਕੁਛ ਕਰਦਾ ਹੈ, ਇਹ ਉਹਨਾਂ ਦੀ ਕਹਾਣੀ ਹੈ। ਇੱਕ ਇਨਸਾਨ ਆਪਣੇ ਪਿਆਰ ਨੂੰ ਬਚਾਉਣ ਲਈ ਕੀ ਕੁਛ ਕਰਦਾ ਹੈ,
ਹੂੰ।
ਉਹਦੀ ਕਹਾਣੀ।
ਇਹ ਮੇਰੀ ਕਹਾਣੀ ਹੈ। ਇੱਕ ਕਿਰਦਾਰ ਜਿਹਨੂੰ ਕਿਸੇ ਨਾਲ ਪਿਆਰ ਹੋਇਆ, ਦੂਜਾ ਬੰਦਾ ਕਹਿ ਰਿਹਾ ਮੈਨੂੰ ਤੇਰੇ ਨਾਲ ਪਿਆਰ ਹੈ, ਉਹ ਉਹਨੂੰ ਕਿਹਦੇ ਨਾਲ ਪਿਆਰ ਕਿਸੇ ਨਾਲ ਹੈ ਵੀ ਕਿ ਨਹੀਂ ਹੈ, ਜੇ ਨਹੀਂ ਹੈ ਤੇ ਉਹ ਕਿਉਂ ਨਹੀਂ, ਜੇ ਕਿਸੇ ਇੱਕ ਨੂੰ ਚੂਜ਼ ਕਰਦੀ ਹੈ ਤੇ ਕਿਉਂ ਚੂਜ਼ ਕਰਦੀ ਹੈ, ਜੇ ਦੋਨੋਂ ਛੜੇ ਰਹਿ ਜਾਂਦੇ ਤੇ ਕਿਉਂ ਛੜੇ ਰਹਿ ਜਾਂਦੇ ਹੈ।
ਉਹ ਤੁਸੀਂ
ਤੇ ਜੇ ਦੋਵਾਂ ਨੂੰ ਚੂਜ਼ ਕਰਦੀ ਹੈ ਤੇ ਕਿਉਂ ਕਰਦੀ ਹੈ?
ਸਮਝ ਰਹੇ? ਇਹ ਸਾਰੀਆਂ ਚੀਜ਼ਾਂ ਹੈ।
ਹਾਂ।
ਤੋ ਬੇਸਿਕਲੀ ਜਿੰਨਾ ਜ਼ਿਆਦਾ ਕਿਰਦਾਰ ਬਾਰੇ ਬੋਲਾਂਗੇ ਨਾ, ਵੈਬ ਸੀਰੀਜ਼ ਦਾ ਮਜ਼ਾ ਖਰਾਬ ਹੋ ਜਾਏਗਾ,
ਮਜ਼ਾ ਖਰਾਬ ਹੋ ਜਾਊਗਾ।
ਹੂੰ।
ਕਿਉਂਕਿ ਆਲਰੇਡੀ ਬਹੁਤ ਜ਼ਿਆਦਾ ਡਿਟੇਲਿੰਗ ਹੋ ਗਈ ਹੈ, ਤੁਸੀਂ ਆਲਰੇਡੀ ਜੱਜ ਕਰ ਵੀ ਲਿਆ ਵੀ ਹਾਂ ਇਹ ਵਿਲਨ ਹੋਏਗਾ। ਇੱਦਾਂ ਨਹੀਂ ਹੈਗਾ ਇਹਦੇ 'ਚ। ਇਹ 'ਚ ਕਮਾਲ ਦੀ ਚੀਜ਼ ਹੈ ਕਿ ਤੁਸੀਂ end of the day decide ਨਹੀਂ ਕਰ ਪਾਓਗੇ ਕਿ ਕਿਹੜਾ ਬੰਦਾ ਗਲਤ ਹੈ ਕੰਪਲੀਟਲੀ, ਕਿ ਇਹ ਵੀ ਸਹੀ ਸੀ ਆਪਣੀ ਜਗ੍ਹਾ, ਯਾਰ ਇਹਨੇ ਵੀ ਕੋਈ ਗਲਤ ਨਹੀਂ ਕੀਤਾ, ਬਟ ਉਹ ਵੀ ਕਰੈਕਟ ਸੀ ਆਪਣੀ ਜਗ੍ਹਾ, ਕੁੜੀ ਆਪਣੀ ਜਗ੍ਹਾ ਕਰੈਕਟ ਹੈ।
ਕਿ ਵਿਲਨ ਕੌਣ ਆ?
ਸੋ ਉੱਦਾਂ ਦੀ ਪਿਆਰੀ ਜਿਹੀ ਫਿਲਮ ਹੈ, web series sorry.
real Life 'ਚ ਕਦੇ ਹੋਇਆ ਲਵ ਐਟ ਫਰਸਟ ਸਾਈਟ?
ਅਰੇ ਕਮਾਲ ਕਰ ਰਹੇ ਹੋ। ਮੇਰੀ ਵਾਈਫ ਹੈ ਜੋ ਜਿਹਨਾਂ ਨਾਲ ਆਇਆ ਸੀ।
ਨਹੀਂ, ਅਸੀਂ ਇਹ ਨਹੀਂ ਪਾਵਾਂਗੇ ਸੋਸ਼ਲ 'ਚ।
ਨਹੀਂ, ਮੈਂ ਜੈਨੂਅਨਲੀ ਕਹਿ ਰਿਹਾ, ਇਹ ਮੇਰੇ ਦਿਲ ਦੀ ਗੱਲ ਹੈ, ਇਹ ਮੈਂ ਬਹੁਤ ਵਾਰੀ ਪਹਿਲਾਂ ਹੀ ਬੋਲਿਆ ਹੈ।
ਅੱਛਾ।
ਮੈਨੂੰ ਫਸਟ ਸਾਈਟ ਤੇ ਜਿਹੜਾ ਲਵ ਹੋਇਆ ਪਹਿਲੀ, ਜਦੋਂ ਘੰਟੀ ਵੱਜਦੇ ਆਪਾਂ ਕਹਿੰਦੇ ਕਿ ਯਾਰ ਆਹ ਵੀ ਇਹਦੇ ਨਾਲ ਮੈਂ ਵਿਆਹ ਕਰਾਉਣਾ ਜਾਂ ਇਹ ਕੁੜੀ ਮੈਨੂੰ ਚਾਹੀਦੀ ਲਾਈਫ 'ਚ, ਨਹੀਂ ਤਾਂ ਮੈਂ ਮਰ ਜਾਣਾ, ਉਹ ਵਾਲਾ ਮੈਨੂੰ ਉਹਨੇ
ਸਟਰਗਲ ਵੀ ਹੁੰਦਾ ਹੈ ਨਾ, ਮੈਂ ਸੁਣਿਆ ਲਵ ਜੇ ਅਸੀਂ ਕਦੇ ਹੁੰਦਾ ਵੀ ਕਦੇ ਪੇਰੈਂਟਸ ਨਹੀਂ ਮੰਨਦੇ ਜਾਂ ਕਦੇ ਕੁਝ ਕਲੈਸ਼ਿਸ ਆ ਜਾਂਦੇ ਨੇ, ਹੁੰਦਾ ਕਦੇ ਤੁਹਾਡੇ ਨਾਲ ਹੋਇਆ ਕਦੇ?
ਨਹੀਂ, ਉਹਨੂੰ ਕਨਵਿੰਸ ਕਰਨ 'ਚ ਮੇਰੀ ਸਟਰਗਲ ਲੰਘ ਗਈ 3-4 ਸਾਲ।
ਬਾਕੀ ਕੋਈ ਪ੍ਰੋਬਲਮ ਨਹੀਂ ਆਈ। ਉਹਨੇ ਬਹੁਤ ਟਾਈਮ ਲੈ ਲਿਆ, ਉਹ ਚੱਕਰ ਹੋ ਗਿਆ, ਥੋੜ੍ਹਾ ਜਿਹਾ ਲੰਬਾ ਟਾਈਮ ਲੰਘ ਗਿਆ ਉਹ। ਬਟ ਲੇਕਿਨ ਆਪਾਂ ਵੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ, ਕਹਾਣੀ ਜਿਵੇਂ ਇਹ 'ਚ ਵੀ ਹੈ ਕਿ ਆਪਣਾ ਪਿਆਰ ਮੈਂ ਛੱਡਣਾ ਨਹੀਂ, ਮੈਂ ਉਹਨੂੰ ਬਚਾਉਣ ਲਈ ਹਰ ਚੀਜ਼ ਕਰਨੀ ਹੈ। ਮੈਂ ਹਰ ਚੀਜ਼ ਕੀਤੀ, ਮੈਨੂੰ ਮੇਰਾ ਪਿਆਰ ਮਿਲਿਆ ਪਰਮਾਤਮਾ ਦੀ ਮਿਹਰ ਨਾਲ, ਵੈਰੀ ਹੈਪੀ।
ਬੇਸਿਕਲੀ ਕਿੱਦਾਂ ਮੈਨੂੰ ਲੱਗਦਾ ਜਦੋਂ ਤੁਸੀਂ ਕਹਾਣੀ ਸੋਚਦੇ ਹੋ ਜਾਂ ਕਹਾਣੀ ਕਹਿਣ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਆਪਾਂ ਇਹ ਸੋਚਦੇ ਹਾਂ ਕਿ ਇਸ ਕਹਾਣੀ 'ਚ ਕੌਣ ਫਿੱਟ, ਤਾਂ ਮੈਨੂੰ ਲੱਗਦਾ ਹਰ ਕਿਰਦਾਰ ਤੁਹਾਨੂੰ ਕਿਤੇ ਨਾ ਕਿਤੇ ਖੁਦ ਦਿਖਣੇ ਸ਼ੁਰੂ ਹੋ ਜਾਂਦੇ ਨੇ।
ਹੂੰ
ਤਾਂ ਆਲਮੋਸਟ ਮੈਨੂੰ ਲੱਗਦਾ ਹਰ ਕਿਰਦਾਰ ਦੀ ਉਹੀ ਜਰਨੀ ਹੈ, ਚਾਹੇ ਉਹ ਧੀਰਜ ਬਾਈ ਨੇ, ਚਾਹੇ ਨਵਕਿਰਨ ਹੈ, ਚਾਹੇ ਦਕਸ਼ ਬਾਈ ਨੇ, ਈਵਨ ਸੁਨੀਤਾ ਧੀਰ ਮੈਡਮ, ਸੁੱਖੀ ਚਾਹਲ ਭਾਜੀ, ਆਸ਼ੀਸ਼ ਦੁੱਗਲ ਸਾਹਿਬ
ਹੂੰ ਹੂੰ
ਇਸ ਚੀਜ਼ ਦਾ ਕੋਈ
ਹੈ ਨਾ, ਪੂਨਮ ਸੂਦ, ਇਹ ਸਾਰੇ ਕਰੈਕਟਰਸ ਉੱਦਾਂ ਦੇ ਨੇ ਜਿਹੜੇ ਜਦੋਂ ਤੁਸੀਂ ਕਹਾਣੀ 'ਚ ਮਤਲਬ ਨੂੰ ਜੋ ਬੁਣਨ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਆਪ ਦਿਖਣੇ ਸ਼ੁਰੂ ਹੋ ਜਾਂਦੇ ਨੇ। ਮੈਨੂੰ ਲੱਗਦਾ ਇੱਕ ਫਿਲਮ ਮੇਕਿੰਗ ਦੀ ਜਰਨੀ ਹੈਗੀ, ਉਹਦਾ ਥਾਟ ਪ੍ਰੋਸੈਸ ਹੈ, ਮੈਨੂੰ ਲੱਗਦਾ ਸਭ I think ਪਹਿਲਾਂ ਤੁਹਾਨੂੰ ਕਿਤੇ ਨਾ ਕਿਤੇ ਆਈਡੀਆ ਹੋ ਜਾਂਦਾ ਇਹਨਾਂ
ਹੂੰ
ਆਈਡੀਆ।
ਚੀਜ਼ਾਂ ਦਾ।
ਸਰ, ਅਸੀਂ ਜੇ ਤੁਹਾਡੀ ਗੱਲ ਕਰੀਏ, ਜਿਵੇਂ Shiv Kumar Batalvi ਦੇ ਲਿਰਿਕਸ 'ਚੋਂ ਹੈ ਨਾ ਇਹ ਕੱਢੀ ਹੈ ਫਿਲਮ, ਵੈਬ ਸੀਰੀਜ਼, ਤਾਂ ਤੁਸੀਂ ਕਦੇ ਪੜ੍ਹਿਆ ਪਹਿਲੇ ਇਹਨਾਂ ਬਾਰੇ?
ਹਾਂਜੀ, ਸਾਰੇ ਮੈਨੂੰ ਲੱਗਦਾ ਪੰਜਾਬੀਆਂ ਨੇ ਨਾਮ ਸੁਣਿਆ ਹੋਣਾ ਸ਼ਿਵ ਜੀ ਦਾ।
ਹਾਂਜੀ।
ਤੇ ਨਹੀਂ, ਉਹਨਾਂ ਨੂੰ ਮੈਂ ਟਰਾਈ ਕੀਤਾ ਪੜ੍ਹਨ ਦਾ, ਪਰ ਬਹੁਤ ਹੀ ਔਖੀ ਮੈਨੂੰ ਤੇ ਨਹੀਂ ਸਮਝ ਆਇਆ।
ਪੜ੍ਹਦੇ ਰਹਿੰਦੇ ਹੋ ਜਾਂ?
ਕੋਈ ਪੋਇਮ ਆ ਸ਼ਾਇਦ ਸਮਝ ਆ ਜੇ, ਅਦਰਵਾਈਜ਼ ਤੇ ਉੱਪਰ ਦੀ ਲੰਘ ਜਾਂਦਾ ਵਾ, ਨਹੀਂ ਆਉਂਦਾ।
ਸਰ ਤੁਸੀਂ?
ਬਹੁਤ ਜ਼ਿਆਦਾ ਉਹਨਾਂ ਨੂੰ ਗਾਇਆ ਵੀ ਹੈ ਜੀ, ਤੇ ਮੈਨੂੰ ਲੱਗਦਾ ਕਿ ਪੇਨ ਨੂੰ ਉਹਨਾਂ ਤੋਂ ਜ਼ਿਆਦਾ ਬਾਖੂਬੀ
ਹੂੰ
ਹੂੰ
ਕਿਸੇ ਨੇ ਨਹੀਂ ਲਿਖਿਆ।
ਹੂੰ
ਔਰ ਇੱਕ ਜਿਵੇਂ ਕਿ ਤੁਸੀਂ ਕਿਹਾ ਕਿ ਸ਼ਬਦ ਤੇ ਵੈਬ ਸੀਰੀਜ਼, ਅਸੀਂ ਸ਼ਬਦ ਜ਼ਰੂਰ ਲਿਆ, ਬਟ ਜਿਹੜੀ ਕਹਾਣੀ ਆ ਉਹ ਬਹੁਤ ਡਿਫਰੈਂਟ ਆ।
ਹੂੰ
ਮੈਨੂੰ ਲੱਗਦਾ ਹੈ ਕਿ ਅਸੀਂ ਇਸ ਕਾਬਲ ਮੈਂ ਨਹੀਂ ਸਮਝਦਾ ਕਿ ਅਸੀਂ ਬਟਾਲਵੀ ਸਾਹਿਬ ਨੂੰ ਬਿਆਨ ਕਰ ਸਕੀਏ,
ਬਿਆਨ ਕਰ ਸਕਦੇ।
ਹੂੰ
ਹੂੰ
ਕਿਉਂਕਿ ਉਹਨਾਂ ਦਾ ਜਿਹੜਾ ਇੱਕ ਲੈਵਲ ਆ, ਜਿਹੜਾ ਹਰ ਮੈਨੂੰ ਲੱਗਦਾ ਹਰ ਕੋਈ ਉਹਨਾਂ ਨਾਲ ਜੁੜਿਆ ਹੋਇਆ ਕਿਸੇ
ਹੂੰ
ਜੁੜਿਆ ਹੋਇਆ।
ਨਾ ਕਿਸੇ, ਜਿਨ੍ਹਾਂ ਦਾ ਦਿਲ ਟੁੱਟਿਆ ਹੋਊਗਾ ਜਾਂ ਜਿਹੜੇ ਇੱਕ ਮੁਹੱਬਤ ਚੋਂ ਨਿਕਲੇ ਹੋਣੇ, ਤਾਂ Shiv Kumar Batalvi ਜੀ ਤਾਂ ਜ਼ਰੂਰ ਪੜ੍ਹਿਆ ਹੋਊਗਾ। ਸੋ ਉਹਨਾਂ ਨੂੰ ਕਾਲਜ ਟਾਈਮ ਗਾਉਂਦੇ ਵੀ ਰਹੇ ਆ ਉਹਨਾਂ ਦੇ ਗੀਤ ਔਰ ਸੁਣਦੇ ਵੀ ਰਹੇ ਆ। ਔਰ ਮੈਂ ਤਾਂ ਇੱਕ ਦੋ ਇੰਟਰਵਿਊ 'ਚ ਇਹ ਵੀ ਕਿਹਾ ਸੀ ਕਿ ਜੇ ਮੇਰਾ ਕੋਈ ਡ੍ਰੀਮ ਕਰੈਕਟਰ ਹੈਗਾ ਤਾਂ ਉਹ Shiv Kumar Batalvi ਆ, ਜੇ ਕਦੇ ਫਿਲਮ ਬਣੇ ਤਾਂ ਮੈਂ ਉਹਦੇ ਤੇ ਕਰਨਾ ਚਾਹੂੰਗਾ, ਬਟ ਇਸ ਟਾਈਮ ਆਪਣੇ ਕੋਲ ਉਹਦੇ ਰਾਈਟਸ ਨਹੀਂ ਹੈਗੇ, ਬਾਲੀਵੁੱਡ ਕੋਲ ਉਹਦੇ
ਹੂੰ ਹਾਂਜੀ
ਹੂੰ
ਰਾਈਟਸ ਆ। ਤੇ ਉਹ ਮੈਨੂੰ ਕਈ ਵਾਰੀ ਤਰਾਸਦੀ ਲੱਗਦੀ ਹੁੰਦੀ ਹੈ ਕਿ ਸਾਡੇ ਪੰਜਾਬ ਦੇ ਬਹੁਤ ਬਿਹਤਰੀਨ ਰਾਈਟਰ ਆ, ਉਹਨਾਂ ਦੇ ਰਾਈਟਸ ਹੀ ਸਾਡੇ ਪੰਜਾਬ ਕੋਲ ਹੈ ਨਹੀਂ।
ਹੂੰ
ਜਿਵੇਂ ਹੁਣ ਲਾਸਟ ਜਿਹੜੇ ਸੁਰਜੀਤ ਪਾਤਰ ਜੀ ਦੇ, ਉਹਨਾਂ ਦੇ ਰਾਈਟਸ ਵੀ ਬਾਲੀਵੁੱਡ ਕੋਲ ਨੇ।
ਹਾਂਜੀ ਬਾਲੀਵੁੱਡ ਕੋਲ।
ਹੂੰ
ਹੂੰ
ਸੋ ਮੈਨੂੰ ਐ ਵੀ ਕਦੇ ਫਿਲਮ ਬਣੇ ਤਾਂ ਮੈਂ ਚਾਹੂੰਗਾ ਕਿ ਮੈਂ ਜ਼ਰੂਰ ਬਟਾਲਵੀ ਸਾਹਿਬ ਨੂੰ ਪਰਫਾਰਮ ਕਰ ਪਾਵਾਂ।
ਸਰ, ਜਿਵੇਂ ਤੁਸੀਂ ਕਿਹਾ ਵੀ ਵੈਬ ਸੀਰੀਜ਼ ਘੱਟ ਬਣਦੀਆਂ ਨੇ, ਤੁਹਾਡੇ ਅਕੋਰਡਿੰਗ ਕੀ ਰੀਜ਼ਨ ਹੈ ਵੈਬ ਸੀਰੀਜ਼ ਘੱਟ ਬਣਨ ਦਾ?
ਜੀ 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 ਮੈਨੂੰ ਲੱਗਦਾ ਜੀ, ਜੇ ਬਹੁਤ ਡਾਇਰੈਕਟਲੀ ਪੁੱਛੋ ਤਾਂ ਮੈਨੂੰ ਲੱਗਦਾ ਵੈਬ ਸੀਰੀਜ਼ ਬਹੁਤ ਟਫ ਜ਼ੋਨ ਆ।
ਹੂੰ
ਔਰ ਸਕਰੀਨ ਪਲੇ ਸਾਡੇ ਪੰਜਾਬ ਵਿੱਚ ਫਿਲਮਾਂ ਦੇ ਵਿੱਚ ਮੈਨੂੰ ਇਹ ਲੱਗਦਾ ਬਹੁਤ ਸਿੱਧੀਆਂ ਸਿੱਧੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਔਰ ਵੈਬ ਸੀਰੀਜ਼ ਬਣਾਉਣ ਲਈ ਮੈਨੂੰ ਲੱਗਦਾ ਬਹੁਤ ਜਿਗਰਾ ਵੀ ਚਾਹੀਦਾ ਔਰ ਆਰਟਿਸਟਾਂ ਦੀ ਕਮਿਟਮੈਂਟ ਵੀ ਚਾਹੀਦੀ ਹੈ ਕਿ ਜੇ ਤੁਸੀਂ ਵੈਬ ਸੀਰੀਜ਼ ਬਣਾਉਣੀ ਆ। ਸੋ ਤਾਂ ਕਰਕੇ ਮੈਨੂੰ ਇਹ ਲੱਗਦਾ ਘੱਟ ਕਲਚਰ ਆ। ਤੇ ਮੈਂ ਤਾਂ ਕਈ ਵਾਰੀ ਇਹ ਸੋਚਦਾ ਹੁੰਦਾ ਕਿ ਜਿਵੇਂ ਸਾਡੇ OTT platform ਹੈਗੇ ਆ ਪੰਜਾਬ ਦੇ, ਵੀ ਉਹ ਕਿਉਂ ਨਹੀਂ ਵੈਬ ਸੀਰੀਜ਼ ਬਣੀ ਬਣਾਈ ਖਰੀਦਦੇ ਆ? ਤਾਂ ਮੈਂ ਚਾਹੁੰਦਾ ਕਿ ਉਹ ਆਪ ਵੀ ਉਸ ਚੀਜ਼ 'ਚ ਐਫਰਟ ਲਾਉਣ ਕਿ ਕਹਾਣੀਆਂ ਨੂੰ ਉਹ ਕਹਿਣ ਆਪ ਵੀ। ਅਜੇ ਤਾਂ ਇਹੀ ਚੱਲ ਰਿਹਾ ਕਿ ਕੋਈ ਬਣਾ ਰਿਹਾ ਹੈ ਤਾਂ ਉਹਨਾਂ ਕੋਲ ਬਾਈ ਕੀਤੀ ਜਾ ਰਹੀ ਹੈ, ਬਟ ਮੈਨੂੰ ਇਹ ਆ ਕਿ OTT ਦੇ ਜਿਹੜੇ ਪਲੇਟਫਾਰਮ ਨੇ ਉਹ ਆਪ ਇਨਵੋਲਵ ਹੋਣ, ਉਹਨਾਂ ਦਾ ਪੈਨਲ ਹੋਏ ਔਰ ਵੈਬ ਸੀਰੀਜ਼, ਕਿਉਂਕਿ ਸਾਡੇ ਪੰਜਾਬ 'ਚ ਹੁਣ ਬਹੁਤ ਆਰਟਿਸਟ ਨੇ, ਬਹੁਤ ਬਿਹਤਰੀਨ ਆਰਟਿਸਟ ਨੇ ਜਿਹੜੇ ਬਾਲੀਵੁੱਡ 'ਚ ਜਾ ਕੇ ਕੰਮ ਕਰਦੇ ਨੇ, ਜਿਵੇਂ ਦਕਸ਼ ਵੀਰੇ ਨੇ ਕੈਟ ਦੇ ਵਿੱਚ ਕੰਮ ਕੀਤਾ।
ਹੂੰ
ਤਾਂ ਮੈਨੂੰ ਲੱਗਦਾ ਆਰਟਿਸਟ ਹੈਗੇ ਆ ਸਾਡੇ ਕੋਲ, ਤਾਂ ਇੱਕ ਉਹ ਪਲੇਟਫਾਰਮ ਹੀ ਆ ਕਿ OTT ਜਿਹੜੇ ਸਾਡੇ ਪਲੇਟਫਾਰਮ ਉਹ ਅੱਗੇ ਆਉਣ ਤੇ ਵੈਬ ਸੀਰੀਜ਼ਾਂ
ਅੱਗੇ
ਹੂੰ
ਬਣਾਉਣ। ਘੱਟ ਬਣਦੀਆਂ ਨੇ ਔਰ ਮੈਨੂੰ ਲੱਗਦਾ ਬਣਨੀਆਂ ਚਾਹੀਦੀਆਂ ਨੇ। ਜੇ ਸਾਡੀ ਆਡੀਅੰਸ ਨੂੰ ਤੁਸੀਂ ਸਿਨੇਮੇ ਨਾਲ ਜੋੜਨਾ ਤਾਂ ਮੈਨੂੰ ਲੱਗਦਾ ਕਿ OTT ਦਾ ਬਹੁਤ ਵੱਡਾ ਯੋਗਦਾਨ ਰਹੂਗਾ। ਜੇ ਅਸੀਂ ਸਿਨੇਮੇ ਨਾਲ ਜੋੜਨਾ ਤਾਂ ਸਿਨੇਮੇ ਨਾਲ ਅਸੀਂ ਥੋੜਾ ਜਿਹਾ ਸਾਡਾ ਪੰਜਾਬ ਟੁੱਟਿਆ ਹੋਇਆ।
ਥੋੜਾ ਹੈ ਨਾ ਟੁੱਟਿਆ ਹੈ ਨਾ।
ਹੂੰ
ਜੀ।
ਮੈਨੂੰ ਲੱਗਦਾ ਪੰਜਾਬ ਕੋਲ ਇੰਨਾ ਕੁਝ ਹੈ, ਮਤਲਬ ਰਿਚ ਹਿਸਟਰੀ ਹੈ ਵੀ ਜਿਸ 'ਤੇ ਬਹੁਤ ਕੁਝ ਬਣ ਸਕਦਾ ਹੈ ਨਾ।
ਬਹੁਤ ਚੀਜ਼ਾਂ ਹੈਗੀਆਂ ਨੇ, ਬਹੁਤ ਚੀਜ਼ਾਂ ਹੈਗੀਆਂ ਨੇ। ਅਜੇ ਮੈਨੂੰ ਇਹ ਲੱਗਦਾ ਕਿ ਸਾਡੀ ਮਿਊਜ਼ੀਕਲ ਇੰਡਸਟਰੀ ਜ਼ਿਆਦਾ, ਮਿਊਜ਼ਿਕ ਅਸੀਂ ਜ਼ਿਆਦਾ ਸੁਣਦੇ ਹਾਂ, ਜਿਵੇਂ ਸਾਊਥ 'ਚ ਸਿਨੇਮਾ ਦੀ ਜਿਹੜੀ
ਹੂੰ
ਸਿਨੇਮਾ ਦਾ
ਇੰਡਸਟਰੀ ਵੱਡੀ ਆ, ਤਾਂ ਮੈਨੂੰ ਲੱਗਦਾ ਵੈਬ ਸੀਰੀਜ਼ ਬਣਨਗੀਆਂ ਤਾਂ ਸ਼ਾਇਦ ਆਡੀਅੰਸ ਸਾਡੀ ਉਹ ਜੁੜੂਗੀ ਹੋਰ ਜ਼ਿਆਦਾ, ਜੋ ਬਿਲਡ ਹੋਊ।
ਬਿਲਡ ਹੋਏਗੀ ਜੋ।
ਹੂੰ।
ਮੈਮ, ਤੁਹਾਡੀ ਗੱਲ ਕਰੀਏ, ਤੁਸੀਂ ਕੋਈ ਅਜਿਹਾ ਸੀਨ ਜਿੱਥੇ ਤੁਸੀਂ ਬਹੁਤ ਇਮੋਸ਼ਨਲੀ ਮਤਲਬ ਕਨੈਕਟਡ ਫੀਲ ਕੀਤਾ ਹੋਵੇ ਸੀਨ ਕਰਦੇ ਹੋਏ?
ਜਿਹੜਾ ਆਪਣਾ ਉਹ ਹੈ।
ਲਾਸਟ ਵਾਲਾ
ਕਲਾਈਮੈਕਸ।
ਹਾਂ, ਉਹ I think ਦੱਸ ਨਹੀਂ ਸਕਦੇ,
ਕਲਾਈਮੈਕਸ ਦਾ ਸੀਨ,
ਹਾਂਜੀ ਹਾਂ।
ਬਟ
ਕਲਾਈਮੈਕਸ ਸੀਨ ਉਹ ਚੱਲਿਆ ਵੀ 2-3 ਦਿਨ ਸੀ ਇੱਕ ਸੀਨ
ਹਾਂ।
ਹਾਂ, I think ਮੈਨੂੰ ਲੱਗਦਾ ਉਹਦੇ ਨਾਲ ਹਰ ਆਡੀਅੰਸ ਹੀ ਜੁੜ ਜੂਗੀ, ਕਿਉਂਕਿ ਉਹ ਇੱਕ ਐਸੀ ਚੀਜ਼ ਹੈ, ਹੁਣ ਅਸੀਂ ਦੱਸ ਨਹੀਂ ਪਾਵਾਂਗੇ ਉਹਨੂੰ
ਜੁੜ ਜੁਗੀਆਂ
ਹਾਂ।
ਸ਼ਬਦਾਂ 'ਚ। ਉੱਥੇ ਹਰ ਇੱਕ ਬੰਦੇ ਦਾ ਕਹਿੰਦੇ ਨੇ ਨਾ ਕਾਲਜਾ ਨਿਕਲ ਕੇ ਹੱਥ 'ਚ ਆ ਜਾਣਾ, ਕਿਉਂਕਿ ਉਹ ਜਿੱਦਾਂ ਦੀ ਚੀਜ਼ ਸਿਚੁਏਸ਼ਨ ਉੱਥੇ ਹੋਏਗੀ।
ਜੋ ਸਿਚੁਏਸ਼ਨ ਉੱਥੇ ਹੋ ਗਿਆ। ਹਾਂ, ਕਿਉਂਕਿ ਉੱਥੇ ਆ ਕੇ ਮੈਨੂੰ ਲੱਗਦਾ ਕਿ ਆਡੀਅੰਸ ਉਹ ਹੋ ਜਾਂਦੀ ਹੈ ਕਨਫਿਊਜ਼ ਵੀ ਕਈ ਵਾਰੀ ਕਿਸੇ ਕਰੈਕਟਰ ਨਾਲ ਜੁੜਦੇ ਜੁੜਦੇ ਉਸ ਸਿਚੁਏਸ਼ਨ 'ਚ ਬੰਦਾ ਪਹੁੰਚ ਜਾਂਦਾ ਹੈ ਕਿ ਆਡੀਅੰਸ ਚਾਹੁੰਦੀ ਹੈ ਕਿ ਇਹ ਸਿਚੁਏਸ਼ਨ ਚੇਂਜ ਹੋ ਜੇ,
ਚੇਂਜ ਹੋ ਜਾਏ।
ਚੇਂਜ ਹੋ ਜਾਵੇ।
ਬਟ ਉਹ ਚੇਂਜ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਤੁਸੀਂ ਵੈਬ ਸੀਰੀਜ਼ ਦੇਖੋ।
ਹੂੰ
ਕਦੇ ਐਵੇਂ ਕਲੈਸ਼ ਹੋਇਆ ਵੀ ਸਰ ਨਾਲ, ਜਿਵੇਂ ਕਿ ਮੈਂ ਇਹ ਸੀਨ ਨਹੀਂ ਕਰ ਸਕਦੀ ਜਾਂ ਇਹ ਸੀਨ ਮੇਰੇ ਥੋੜ੍ਹਾ ਜਿਹਾ ਡਿਫੀਕਲਟ ਹੈ ਜਾਂ ਇਹਨੂੰ ਥੋੜ੍ਹਾ ਜਿਹਾ ਚੇਂਜ ਕਰ ਦਿਓ?
ਤੇ ਮੈਨੂੰ ਲੱਗਦਾ ਵੀ ਸਾਰਿਆਂ ਨੇ ਬਹੁਤ ਜ਼ਿਆਦਾ ਕੰਫਰਟੇਬਲ ਰੱਖਿਆ ਆ ਕਰਨ ਲਈ ਵੀ, ਸਹੀ ਸੀਗਾ।
ਸਰ, ਤੁਸੀਂ ਕਿੰਨਾ ਕਨੈਕਟਡ ਫੀਲ ਕੀਤਾ ਵੈਬ ਸੀਰੀਜ਼?
ਉਹ ਮੈਂ ਤਾਂ ਗਵਾਚ ਹੀ ਗਿਆ ਸੀ ਗੱਲਾਂ ਕੀ ਕਸਮ ਨਾਲ।
ਮੈਂ ਉਹੀ ਕਹਿਣ ਲੱਗਿਆ ਸੀ,
ਹਾਂਜੀ, ਦੇਖੋ ਮੈਂ ਕਿੰਨਾ ਕਨੈਕਟਡ ਫੀਲ ਕੀਤਾ ਕਿ ਮੈਂ ਗਵਾਚ ਗਿਆ ਇੰਟਰਵਿਊ ਕਰਦੇ ਕਰਦੇ।
ਤੁਸੀਂ ਗੱਲਾਂ 'ਚ ਗਵਾਚ ਗਏ।
ਦੇਖੋ ਕਮਾਲ, ਇਹ ਹੈ ਪਿਆਰੀ ਚੀਜ਼, ਇਹਦੀ ਕਹਾਣੀ ਬਹੁਤ ਪਿਆਰੀ।
ਨੀਂਦ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਕਸਮ ਨਾਲ ਮੈਂ ਤਾਂ ਕਹਾਣੀ 'ਚ ਰੁੱਝਿਆ, ਮੈਨੂੰ ਕਲਾਈਮੈਕਸ ਯਾਦ ਆਉਣ ਲੱਗ ਗਿਆ। ਮੈਂ ਕਿਹਾ ਹਾਂ ਇੱਦਾਂ ਖੜੇ ਇੱਥੇ ਇਹ ਕੀਤਾ ਸੀ, ਉਹ ਕੀਤਾ ਸੀ। ਬਹੁਤ ਕਮਾਲ ਚੀਜ਼ ਹੈ। ਬਿਨਾਂ ਕਨੈਕਟ ਹੋਏ ਕੋਈ ਆਰਟਿਸਟ ਕੋਈ ਵੀ ਸੀਨ ਨਹੀਂ ਕਰ ਸਕਦਾ, ਚਾਹੇ ਉਹ ਖਾਲੀ ਚਾਹ ਦਾ ਕੱਪ ਚੱਕ ਕੇ ਚਾਹ ਦਾ ਸਿਪ ਲੈਣ ਦਾ ਹੋਵੇ, ਉਹ
ਹੂੰ।
ਹੂੰ
ਆਰਟਿਸਟ ਹੈ, ਉਹ ਕਲਾਕਾਰ ਹੈ। ਜੇ ਕੋਈ ਆਰਟਿਸਟ ਉੱਦਾਂ ਸੋਚਦਾ ਮੈਨੂੰ ਲਾਈਨਾਂ ਮਿਲਣੀਆਂ, ਆਹ ਮੇਰਾ ਮੇਨ ਸੀਨ ਹੈ, ਇਹਦੇ 'ਚ ਮੈਂ ਝੰਡੇ ਕੱਢ ਦੂੰਗਾ, ਬਾਕੀ ਦੇ ਚਾਰ ਸੀਨ ਮੈਂ ਹੀ ਕੱਢ ਦੇਣੇ, ਉਹ
ਨਾਈਸ।
ਹੂੰ
that is a wrong approach ਮੇਰੇ ਹਿਸਾਬ ਨਾਲ। ਸੋ ਮੈਨੂੰ ਹਰ ਚੀਜ਼ 'ਚ, ਹਰ ਮੂਮੈਂਟ 'ਚ ਬਹੁਤ ਮਜ਼ਾ ਆਇਆ।
ਚਲ ਸਰ, ਇੱਕ ਵਾਰ ਆਡੀਅੰਸ ਨੂੰ ਲਾਸਟ ਇੱਕ ਮੈਸੇਜ ਦੇ ਦਿਓ ਵੈਬ ਸੀਰੀਜ਼ ਲਈ।
ਦਿਓ ਵੀ ਮੈਸੇਜ ਡਾਇਰੈਕਟਰ ਸਾਹਿਬ।
ਨਹੀਂ, ਇਕੱਠੇ ਹੀ ਦੇ ਦਿਓ, ਇਕੱਠੇ ਹੀ ਦੇ
ਲੋ ਜੀ ਸਰ।
ਮੈਸੇਜ ਮੇਰੇ ਮੇਰੇ ਪਾਸੇ ਆ ਜਾਣਾ ਕੰਮ।
ਦਿਓ।
ਪਿਆਰ ਕਰੋ, ਪਿਆਰ ਕਰੋ, ਪਿਆਰ ਕਰੋ, ਪਿਆਰ ਕਰੋ, ਸਿਰਫ ਪਿਆਰ ਕਰੋ, ਕਿਉਂਕਿ ਮੈਂ ਸੀਰੀਜ਼ ਸਿਰਫ ਪਿਆਰ ਕੀਤਾ ਰੀਅਲ ਲਾਈਫ ਦੇ ਵਿੱਚ। ਪਿਆਰ ਕਰੋ ਬਸ।
ਮੈਨੂੰ ਲੱਗਦਾ ਜਿਸ ਕਿਸੇ ਬੰਦੇ ਨੇ ਵੀ ਮਾੜਾ ਮੋਟਾ ਵੀ ਕਿਸੇ ਨੂੰ ਪਿਆਰ ਕੀਤਾ, ਕਿਸੇ ਨੂੰ ਚਾਹਿਆ ਜਾਂ ਜਿਹਦੇ ਲਈ ਕੁਝ ਕੀਤਾ, ਤਾਂ ਮੈਨੂੰ ਲੱਗਦਾ ਹਰ ਬੰਦਾ ਉਹ ਚੀਜ਼ ਨੂੰ ਰਿਲੇਟ ਕਰ ਪਾਊਗਾ ਕਿ ਕਿਸ ਇੰਤਹਾ ਤੱਕ ਕਿਸੇ ਮੁਹੱਬਤ ਲਈ ਜਾਇਆ ਜਾ ਸਕਦਾ ਜਾਂ ਕੋਈ ਜਾ ਸਕਦਾ।
ਕੀਤਾ।
ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਇਹ ਦੇਖਣੀ ਚਾਹੀਦੀ ਹੈ।
ਸੋ ਮੈਸੇਜ ਇਹ ਹੈ ਕਿ ਜਿੱਦਾਂ ਉਹ ਜਾਂਦਾ ਹੈ ਉੱਦਾਂ ਤੁਸੀਂ ਜਾਣਾ ਨਹੀਂ।
ਉਦਾਂ ਨਹੀਂ ਜਾਣਾ,
ਜਾਣਾ ਨਹੀਂ ਹੈਗਾ,
ਉਦਾਂ ਨਹੀਂ
ਇਹ ਮੇਨ ਮੈਸੇਜ
ਸਹੀ ਗੱਲ ਹੈ।
ਜਾਣਾ, ਇਹ ਮੈਸੇਜ
ਸਾਡੀ ਸੀਰੀਜ਼ ਦਾ ਕਿ ਜੋ ਅਸੀਂ ਕਰ ਰਹੇ ਹਾਂ ਉਹ ਤੁਸੀਂ ਨਹੀਂ ਕਰਨਾ,
ਇਹ ਨਹੀਂ ਗੱਲ
ਨਹੀਂ ਕਰਨਾ
ਤਾਂ ਇਹ ਫਿਲਮ ਬਣਾਈ ਅਸੀਂ ਵੀ ਚੀਜ਼ਾਂ ਤੋਂ ਪਰਹੇਜ਼ ਕਰੋ,
ਜੀ।
ਸਹੀ ਗੱਲ।
ਮੈਮ, ਤੁਹਾਡੇ ਵੱਲੋਂ ਕੀ ਮੈਸੇਜ ਹੈ?
ਪਿਆਰ ਕਰੋ।
ਪਿਆਰ ਕਰੋ ਵੀ ਪਿਆਰ ਦੀ ਹੱਦ ਨਹੀਂ ਹੁੰਦੀ, ਹੱਦਾਂ ਬੰਨੇ ਟੱਪ ਕੇ ਹੁੰਦਾ ਵਾ। ਤੁਸੀਂ ਵੇਖੋਗੇ ਕਿੱਥੋਂ ਤੱਕ ਹੱਦ ਜਾਂਦੀ ਪਿਆਰ ਦੀ।
ਓਏ ਹੋਏ, ਕੀ ਬਾਤ ਹੈ।
ਸੋ ਜੀ, ਬਹੁਤ ਪਿਆਰਾ ਕਨਸੈਪਟ ਲੈ ਕੇ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ ਚੌਪਾਲ ਤੇ, ਜ਼ਰੂਰ ਦੇਖਿਓ, ਜ਼ਰੂਰ ਪਿਆਰ ਦਿਓ। ਧੰਨਵਾਦ ਜੀ।